ਕੀ ਆ ਉਹ ਦੱਸਿਆ ਜਾਂਦਾ। ਇਹਨਾਂ ਸਿਸਟਮੈਟਿਕਲੀ ਨਸ਼ੇ ਦੇ ਵਿਰੋਧ ਦੇ ਵਿੱਚ ਸਾਡੀ ਇਹ ਟੀਮ ਜਿਹੜੀ ਉਹ ਲੜ ਰਹੀ ਹੈ, ਨਾ ਸਿਰਫ ਲੜ ਰਹੀ ਹੈ ਬਲਕਿ ਪੰਜਾਬੀਆਂ ਨੂੰ ਆਪਣੇ ਨਾਲ ਜੋੜ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਜਦੋਂ ਸੈਕੰਡ ਫੇਜ਼ ਸਟਾਰਟ ਹੋਇਆ ਤਾਂ ਉਹਦੇ ਵਿੱਚ ਵੀਡੀਸੀ ਪਹਿਲਾਂ ਜਿਹੜੇ ਹੁੰਦੇ ਸੀ, ਵਿਲੇਜ ਡਿਫੈਂਸ ਕਮੇਟੀਜ਼, ਅਸੀਂ ਉਹਨੂੰ punjabi ਨਾਮ ਦਿੱਤਾ ਪਿੰਡਾਂ ਦੇ ਪਹਿਰੇਦਾਰ। ਪਿੰਡਾਂ ਦੇ ਪਹਿਰੇਦਾਰ ਦੇ ਹੇਠ ਜਿਹੜੇ ਇੱਕ ਲੱਖ ਤੋਂ ਉੱਪਰ ਵਾਲੰਟੀਅਰ ਜਿਹੜੇ ਇਹਦੇ ਵਿੱਚ ਜੁੜ ਚੁੱਕੇ ਹੋਏ ਨੇ, ਜਿਹੜੇ ਕਿ ਇਸ ਵੇਲੇ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਤੇ ਵਾਰਡਾਂ ਦੇ ਵਿੱਚ ਜਿਹੜਾ ਥਾਂ ਥਾਂ ਦੇ ਉੱਤੇ ਪਦ ਯਾਤਰਾ ਕੱਢ ਰਹੇ ਨੇ। ਇਹਦੇ ਵਿੱਚ ਦੁਆਬਾ ਖੇਤਰ ਦੇ ਵਿੱਚ ਉੱਨੀ ਸੌ ਉਣਹੱਤਰ ਹੁਣ ਤੱਕ ਹੋ ਚੁੱਕੀਆਂ ਨੇ, ਮਾਝਾ ਦੇ ਵਿੱਚ ਉੱਨੀ ਸੌ ਤੀਹ, ਮਾਲਵਾ ਸੈਂਟਰਲ ਦੇ ਵਿੱਚ ਉੱਨੀ ਤੇਰਾਂ ਸੌ ਪਚਾਨਵੇਂ, ਮਾਲਵਾ ਈਸਟ ਦੇ ਵਿੱਚ ਇੱਕੀ ਸੌ ਸਤਾਹਠ ਤੇ ਮਾਲਵਾ ਵੈਸਟ ਦੇ ਵਿੱਚ ਸੋਲਾਂ ਸੌ ਅਠਾਰਾਂ, ਕੁੱਲ ਨੱਬੇ ਸੌ ਨੜਿਨਵੇਂ ਪਰਸੋਂ ਤੱਕ ਦਾ ਇਹ ਡਾਟਾ ਹੈ, ਨੱਬੇ ਸੌ ਨੜਿਨਵੇਂ ਜਿਹੜੀਆਂ ਉਹ ਪਦ ਯਾਤਰਾ ਹੋ ਚੁੱਕੀਆਂ ਨੇ। ਜੇ ਜਿਹੜੇ ਜੇ ਦੁਆਬਾ ਦੇ ਰਾਹੀਂ ਜਾਣਾ ਹੈ, ਦੁਆਬੇ ਦੇ ਵਿੱਚ ਜਿਹੜੇ ਦੀ ਪੰਜ ਡਿਸਟ੍ਰਿਕਟ ਆਉਂਦੇ ਨੇ, ਹੁਸ਼ਿਆਰਪੁਰ, ਜਲੰਧਰ ਰੂਰਲ, ਜਲੰਧਰ ਅਰਬਨ, ਕਪੂਰਥਲਾ ਤੇ ਐਸ ਏ ਐਸ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪੁਰਾਣਾ ਜਿਹੜਾ ਨਵਾਂ ਸ਼ਹਿਰ ਹੁੰਦਾ ਸੀ। ਦੁਆਬੇ ਦੇ ਵਿੱਚ ਹੁਸ਼ਿਆਰਪੁਰ ਛੇ ਸੌ ਇਕਾਹਠ, ਜਲੰਧਰ ਰੂਰਲ ਦੇ ਵਿੱਚ ਚਾਰ ਸੌ ਬਾਨਵੇਂ, ਜਲੰਧਰ ਅਰਬਨ ਦੇ ਵਿੱਚ ਉਣਾਸੀ, ਕਪੂਰਥਲਾ ਦੇ ਵਿੱਚ ਤਿੰਨ ਸੌ ਇਕਵੰਜਾ ਤੇ ਸਾਹਿਬਜ਼ਾਦਾ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਉੱਥੇ ਤਿੰਨ ਸੌ ਛਿਆਸੀ। ਮੈਂ ਮਾਫੀ ਚਾਹੁੰਦਾ, ਪਹਿਲਾਂ ਮੈਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਕਹਿ ਗਿਆ, ਉਹ ਸ਼ਹੀਦ ਭਗਤ ਸਿੰਘ ਨਗਰ ਜਿਹੜਾ ਪੁਰਾਣਾ ਨਵਾਂ ਸ਼ਹਿਰ ਸੀ, ਉੱਥੇ ਤਿੰਨ ਸੌ ਛਿਆਸੀ ਹੁਣ ਤੱਕ ਪਦ ਯਾਤਰਾ ਜਿਹੜੀਆਂ ਉਹ ਹੋਈਆਂ ਨੇ। ਜੇ ਮਾਝੇ ਚ ਆਈਏ ਤਾਂ ਮਾਝੇ ਦੇ ਵਿੱਚ ਅੰਮ੍ਰਿਤਸਰ ਰੂਰਲ, ਅੰਮ੍ਰਿਤਸਰ ਅਰਬਨ, ਗੁਰਦਾਸਪੁਰ, ਪਠਾਨਕੋਟ ਤੇ ਤਰਨਤਾਰਨ ਆਉਂਦੇ ਨੇ। ਇਹ ਪੰਜ ਜ਼ੋਨ ਦੇ ਵਿੱਚ ਅਸੀਂ ਇਹਨੂੰ ਵੰਡਿਆ ਹੋਇਆ। ਔਰ ਅੰਮ੍ਰਿਤਸਰ ਰੂਰਲ ਦੇ ਵਿੱਚ ਚਾਰ ਸੌ ਬਹੱਤਰ, ਅੰਮ੍ਰਿਤਸਰ ਅਰਬਨ ਦੇ ਵਿੱਚ ਪੰਤਾਲੀ, ਗੁਰਦਾਸਪੁਰ ਦੇ ਵਿੱਚ ਸੱਤ ਸੌ ਇਕਹੱਤਰ ਤੇ ਪਠਾਨਕੋਟ ਦੇ ਵਿੱਚ ਤਿੰਨ ਸੌ ਉਣਾਨਵੇਂ, ਤਰਨਤਾਰਨ ਦੇ ਵਿੱਚ ਦੋ ਸੌ ਤਰਵੰਜਾ ਜਿਹੜੀਆਂ ਉਹ ਪਦ ਯਾਤਰਾ ਹੋਈਆਂ ਨੇ। ਮਾਲਵਾ ਜਿਹੜਾ ਸੈਂਟਰਲ ਹੈ, ਫਰੀਦਕੋਟ ਦੋ ਸੌ ਇਕਵੰਜਾ, ਫਤਿਹਗੜ੍ਹ ਸਾਹਿਬ ਚ ਤਿੰਨ ਸੌ ਬਾਰਾਂ, ਲੁਧਿਆਣਾ ਰੂਰਲ ਨੰਬਰ ਇੱਕ ਜਿਹੜਾ ਦੋ ਸੌ ਇਕਾਨਵੇਂ, ਲੁਧਿਆਣਾ ਰੂਰਲ ਦੋ ਦੋ ਸੌ ਬਤਾਲੀ, ਲੁਧਿਆਣਾ ਅਰਬਨ ਉਣਾਹਠ ਔਰ ਮੋਗਾ ਦੇ ਵਿੱਚ ਦੋ ਸੌ ਚਾਲੀ ਜਿਹੜੀਆਂ ਉਹ ਹੋਈਆਂ ਨੇ। ਇਹ ਮੈਂ ਫਿਗਰਸ ਤੁਹਾਨੂੰ ਤਾਂ ਦੱਸ ਰਿਹਾ ਕਿ ਕੋਈ ਜ਼ੋਨ, ਕੋਈ ਡਿਸਟ੍ਰਿਕਟ ਇਸ ਤਰ੍ਹਾਂ ਦਾ ਨਹੀਂ ਹੈ ਜਿਸ ਜਗ੍ਹਾ ਦੇ ਉੱਤੇ ਇਹ ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਆ ਜਿਹੜਾ ਉਹ ਆਪਣੀ ਹਾਜ਼ਰੀ ਨਹੀਂ ਲਵਾ ਰਿਹਾ। ਮਾਲਵਾ ਈਸਟ ਦੀ ਜੇ ਗੱਲ ਕਰੀਏ ਤਾਂ ਮਲੇਰਕੋਟਲਾ ਦੇ ਵਿੱਚ ਇੱਕ ਸੌ ਅਠੱਤਰ, ਪਟਿਆਲਾ ਰੂਰਲ ਦੇ ਵਿੱਚ ਚਾਰ ਸੌ ਛਿਆਹਠ, ਪਟਿਆਲਾ ਅਰਬਨ ਚਾਰ ਸੌ ਬਾਰਾਂ, ਰੂਪਨਗਰ ਦੇ ਵਿੱਚ ਤਿੰਨ ਸੌ ਚੁਰਾਨਵੇਂ, ਸੰਗਰੂਰ ਦੇ ਵਿੱਚ ਚਾਰ ਸੌ ਉਣਾਹਠ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਪੁਰਾਣਾ ਜਿਹੜਾ ਮੋਹਾਲੀ ਹੈ ਉੱਥੇ ਦੋ ਸੌ ਅਠੱਤਰ ਹੁਣ ਤੱਕ ਪਦ ਯਾਤਰਾਵਾਂ ਹੋਈਆਂ ਨੇ। ਤੇ ਜਿਹੜਾ ਮਾਲਵਾ ਵੈਸਟ ਹੈ ਬਰਨਾਲੇ ਦੇ ਵਿੱਚ ਦੋ ਸੌ ਨੌਂ, ਬਠਿੰਡਾ ਦੇ ਵਿੱਚ ਇੱਕ ਸੌ ਇਕਾਨਵੇਂ, ਫਾਜ਼ਿਲਕਾ ਦੇ ਵਿੱਚ ਚਾਰ ਸੌ ਤੇਤੀ, ਫਿਰੋਜ਼ਪੁਰ ਦੇ ਵਿੱਚ ਪੰਜ ਸੌ ਸਤਾਸੀ, ਮਾਨਸਾ ਦੇ ਵਿੱਚ ਇੱਕ ਸੌ ਨੱਬੇ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਠ। ਤੋਂ ਜਿਹੜਾ ਮੈਂ ਤੁਹਾਨੂੰ ਟੋਟਲ ਦੱਸਿਆ ਸੀਗਾ ਪੰਜ ਦੇ ਪੰਜ ਜ਼ੋਨ ਦੇ ਵਿੱਚ ਉਹ ਨੱਬੇ ਸੌ ਨੜਿਨਵੇਂ ਪਦ ਯਾਤਰਾਵਾਂ ਜਿਹੜੀਆਂ ਉਹ ਹੋਈਆਂ ਨੇ ਜਦੋਂ ਤੋਂ ਸਾਡਾ ਇਹ ਸੈਕੰਡ ਫੇਜ਼ ਸਟਾਰਟ ਹੋਇਆ। ਔਰ ਇਹ ਜਿਹੜਾ ਨਸ਼ਾ, ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਇਸ ਵੇਲੇ, ਖਾਸ ਤੌਰ ਦੇ ਉੱਤੇ ਇਹਦੇ ਵਿੱਚ ਜਿਹੜਾ ਨਸ਼ਾ ਮੁਕਤੀ ਮੋਰਚਾ ਦਾ ਜਿਹੜਾ ਰੋਲ ਹੈ ਉਹ ਇੱਕ ਅਹਿਮ ਰੋਲ ਹੈ। ਔਰ ਯੁੱਧ ਨਸ਼ਿਆਂ ਵਿਰੁੱਧ ਪਹਿਲੇ ਦਿਨ ਤੋਂ ਜਿਵੇਂ ਅਸੀਂ ਕਹਿ ਰਹੇ ਹਾਂ ਕਿ ਇਹ ਉਦੋਂ ਤੱਕ ਲੜਿਆ ਜਾਣਾ ਜਦੋਂ ਤੱਕ ਇਸ ਨਸ਼ੇ ਦੀਆਂ ਜੜ੍ਹਾਂ ਮੁਕੰਮਲ ਰੂਪ ਦੇ ਵਿੱਚ ਜਿਹੜਾ ਉਹ ਪੰਜਾਬ ਦੇ ਵਿੱਚੋਂ ਪੁੱਟ ਕੇ ਅਸੀਂ ਸੁੱਟ ਨਹੀਂ ਦਿੰਦੇ। ਹੁਣ ਤੱਕ ਚਾਹੇ ਉਹ ਪੰਚਾਇਤਾਂ ਨੇ, ਚਾਹੇ ਨਿਗਮ ਨੇ, ਮਿਊਨਿਸਪੈਲਿਟੀ ਹੈ ਜਾਂ ਪਰਿਵਾਰਾਂ ਦੇ ਤੌਰ ਦੇ ਉੱਤੇ ਹਰ ਵਿਅਕਤੀ ਇਹਦੇ ਵਿੱਚ ਆਪਣੇ ਆਪ ਨੂੰ ਪਾਰਟੀਸਪੇਟ ਦੇ ਰੂਪ ਦੇ ਵਿੱਚ ਸਾਹਮਣੇ ਲਿਆ ਰਿਹਾ ਹੈ। ਸਮੂਹ ਪੰਜਾਬੀਆਂ ਨੂੰ ਇੱਕ ਵਾਰੀ ਫੇਰ ਤੁਹਾਡੇ ਰਾਹੀਂ ਇਹ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਯੁੱਧ ਨਸ਼ਿਆਂ ਵਿਰੁੱਧ ਦਾ ਵਲੰਟੀਅਰ ਜਾਂ ਨਸ਼ਾ ਮੁਕਤੀ ਮੋਰਚਾ ਦਾ ਵਲੰਟੀਅਰ, ਉਹ ਇੱਕੋ ਹੀ ਚੀਜ਼ ਹੈ, ਉਹ ਦਿਸਦੇ ਨੇ ਤਾਂ ਉਹ ਇਹਦਾ ਮਤਲਬ ਕਿ ਉਹ ਤੁਹਾਡੀ ਮਦਦ ਦੇ ਵਾਸਤੇ ਨੇ। ਇੱਕ ਜਿਹੜਾ ਐਪ ਲਾਂਚ ਕੀਤਾ ਗਿਆ ਸੀਗਾ ਉਹਨੇ ਪ੍ਰੋਪਰ ਹੁਣ ਕੰਮ ਕਰਨਾ ਸ਼ੁਰੂ ਕਰਤਾ, ਚਾਹੇ ਉਹ ਐਂਡਰੋਇਡ ਦੇ ਉੱਤੇ ਹੈ ਚਾਹੇ ਉਹ ਐਪਲ ਦੇ ਉੱਤੇ ਹੈ। ਅਗਲੇ ਇੱਕ ਅੱਧੇ ਦਿਨ ਦੇ ਵਿੱਚ ਜਿਹੜੀਆਂ ਉਹਦੀਆਂ ਕੰਪਲੇਂਟਸ ਜਿਹੜੀਆਂ ਉਹਦੇ ਉੱਤੇ ਆ ਰਹੀਆਂ ਨੇ, ਉਦੋਂ ਐਕਸੈਸ ਜਿਹੜਾ ਜੀ ਉਹ ਸਾਡੇ ਇਹ ਨਸ਼ਾ ਮੁਕਤੀ ਮੋਰਚਾ ਦੇ ਜਿਹੜੇ ਬਲਾਕ ਵਾਲੇ ਨੇ ਜਾਂ ਜਿਹੜੇ ਜ਼ੋਨ ਵਾਲੇ ਨੇ, ਡਿਸਟ੍ਰਿਕਟ ਵਾਲੇ ਨੇ, ਉਹੀ ਐਕਸੈਸ ਕਰ ਸਕਣਗੇ। ਕੋਈ ਵਿਅਕਤੀ ਜਿਹੜਾ ਨਸ਼ਾ ਵੇਚਦਾ ਉਹਦੀ ਜਾਣਕਾਰੀ ਉਸ ਐਪ ਦੇ ਉੱਤੇ ਇਹ ਪਾਉਣਗੇ ਤੇ ਉਹਨੂੰ ਸਿੱਧੀ ਜਿਹੜੀ ਉਹ ਜਾਣਕਾਰੀ ਆ ਡੀਜੀਪੀ ਸਾਹਿਬ ਤੱਕ ਤੇ ਸੀਐਮ ਸਾਹਿਬ ਤੱਕ ਪਹੁੰਚੂਗੀ। ਉੱਥੋਂ ਵੈਰੀਫਾਈ ਹੋ ਕੇ ਉਸ ਬੰਦੇ ਦੇ ਉੱਤੇ ਜਿਹੜਾ ਉਹ ਟਾਈਮ ਬਾਉਂਡ ਦੇ ਵਿੱਚ ਕਾਰਵਾਈ ਹੋਊਗੀ। ਜਿਹੜਾ ਉਹਦੇ ਤੇ ਜਾਣਕਾਰੀ ਪਾਊਗਾ ਉਹਦੀ ਕੋਈ ਜਾਣਕਾਰੀ ਜਿਹੜੀ ਐਪ ਦੇ ਉੱਤੇ ਨਹੀਂ ਹੋਊਗੀ ਕਿ ਇੱਕ ਜਾਣਕਾਰੀ ਕਿਹਨੇ ਦਿੱਤੀ ਹੈ, ਤਾਂ ਕਿ ਜਿੰਨੇ ਵਾਲੰਟੀਅਰ ਸਾਡੇ ਨਾਲ ਉਹ ਪਿੰਡਾਂ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ ਜੁੜੇ ਨੇ ਉਹਨਾਂ ਦੀ ਸੁਰੱਖਿਆ ਦੇ ਉੱਤੇ ਕਿਸੇ ਕਿਸਮ ਦਾ ਕੋਈ ਸਵਾਲ ਨਾ ਆ ਸਕੇ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਕੋਈ ਸਵਾਲ ਤੁਹਾਡਾ ਹੈ ਤਾਂ?